ਖਬਰ ਸੰਗਰੂਰ ਤੋਂ ਹੈ ਜਿੱਥੇ ਦੇ ਖੜਿਆਲ ਪਿੰਡ ਦੇ 42 ਸਾਲਾ ਫੌਜੀ ਦੀ ਸਿੱਕਮ ਵਿੱਚ ਡਿਊਟੀ ਦੌਰਾਨ ਮੌਤ ਹੋ ਗਈ ਹੈ ਦੱਸਦੀ ਹੈ ਕਿ ਇਹ ਫੌਜੀ 45 ਦਿਨ ਦੀ ਛੁੱਟੀ ਤੋਂ ਬਾਅਦ ਸਿੱਕਮ ਡਿਊਟੀ ਤੇ ਗਿਆ ਸੀ ਜਿਸ ਦੌਰਾਨ ਉਸ ਦੀ ਅਚਾਨਕ ਸਿਹਤ ਵਿਗੜ ਗਈ ਅਤੇ ਮੌਤ ਹੋ ਗਈ ਪਰਿਵਾਰ ਇਸ ਗੱਲ ਤੋਂ ਬਾਅਦ ਸਦਮੇ ਵਿੱਚ ਹੈ ਪਰਿਵਾਰ ਨੇ ਦੱਸਿਆ ਕਿ ਇਹ ਫੌਜੀ 45 ਦਿਨ ਘਰ ਵਿੱਚ ਬੜੇ ਚੰਗੇ ਤਰੀਕੇ ਨਾਲ ਰਹਿ ਕੇ ਗਿਆ ਸੀ ਪਰ ਅਚਾਨਕ ਡਿਊਟੀ ਦੌਰਾਨ ਉਸ ਦੀ ਸਿਹਤ ਵਿਗੜ ਜਾਣ ਕਾਰਨ ਉਸ ਦੀ ਮੌਤ ਹੋ ਗਈ ਹੈ 21 ਸਾਲ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ ਭਾਈ ਮਸਾਲ ਲੱਗਿਆ ਹੋਇਆ ਹੈਗਾ ਪਰਿਵਾਰ ਨਾਲ ਜਿੰਦ ਦੇ ਵਿੱਚ ਬਹੁਤ ਵਧੀਆ ਵਿਚਰਦੇ ਸੀ ਹਰ ਇੱਕ ਨਾਲ ਸੁਭਾਅ ਬਹੁਤ ਚੰਗਾ ਸੀ ਇਹਨਾਂ ਟਾਈਮ ਦੀ ਛੁੱਟੀ ਕੱਟ ਗਈ ਸੀ ਛੁੱਟੀ ਉਹ 45 ਦਿਨ ਦੀ ਛੁੱਟੀ ਕੱਟ ਕੇ ਗਏ ਨੇ ਜੀ 8 ਤਰੀਕ ਨੂੰ ਆਉਣ ਡਿਊਟੀ ਹੋਏ ਨੇ ਜੀ 11 ਵਜੇ ਦਾ ਹੀ ਹਾਜ਼ਰੀ ਹੋ ਗਈ ਸੀ ਤੇ 2:30 ਵਜੇ ਸਾਨੂੰ ਇਹ ਪਤਾ ਲੱਗਿਆ ਕਿ ਵੀ ਸੀਰ ਹੋ ਗਈ ਨਹੀਂ ਸੀਰ ਹੋ ਸੀਰ ਕਿਸਾ ਉਸੇ ਸੀਰ ਕਿਵੇਂ ਸਾਨੂੰ ਪਤਾ ਲੱਗਿਆ ਕਿੰਨਾ ਸਾਨੂੰ ਜੂੰਟੂ ਵੱਲੋਂ ਫੋਨ ਆਇਆ ਜੀ ਕਹਿੰਦੇ ਵੀ ਥੋੜੀ ਪ੍ਰੋਬਲਮ ਆ ਰਹੀ ਹੈਗੀ ਅਸੀਂ ਐਮਐਚ ਚ ਲੈ ਕੇ ਜਾ ਰਹੇ ਹਾਂਗੇ ਤੇ ਜਦੋਂ ਮੈਂ ਕਿਹਾ ਠੀਕ ਹੈ ਜੀ ਕੋਈ ਗੱਲ ਨਹੀਂ ਵੀ ਤੁਸੀਂ ਦੇਖਭਾਲ ਕਰੋ ਉਹਨਾਂ ਨੇ ਪੁੱਛਿਆ ਘਰ ਵਿੱਚ ਕਿਵੇਂ ਸੀ ਘਰ ਵਿੱਚ ਵਧੀਆ ਠੀਕ ਠਾਕ ਸੀ ਬਹੁਤ ਵਧੀਆ ਛੁੱਟੀ কাটਕੇ ਆਏ ਨੇਗੇ ਉੱਥੇ ਜਾ ਕੇ ਪਤਾ ਨਹੀਂ ਕੋਈ ਕੀ ਪ੍ਰੋਬਲਮ ਹੈ ਜੀ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ ਜੀ ਸਾਨੂੰ 3:30 ਵਜੇ ਇਹ ਕਹੇਗਾ ਵੀ ਸੀਧ ਹੋ ਗਿਆ ਜੀ ਨਹੀਂ ਨਹੀਂ ਚਲੇਗਾ ਸਾਡੇ ਸਾਡੇ 11 ਵਜੇ ਗੱਲ ਹੋਈ ਹੈ ਜੀ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਮੈਂ ਡਿਊਟੀ ਪਹੁੰਚ ਗਿਆ ਠੀਕ ਠਾਕ ਆ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਜੀ ਜਿਹੜਾ ਆਈ ਉਹ ਡਿਊਟੀ ਪਾਟ ਕੇ ਬੈਠੇ ਉਹ ਕੰਮ ਦੇ ਵਿੱਚ ਵਿੱਚ ਦੇ ਲੋਕਾਂ ਦੇ ਵਿੱਚ ਬੈਠੇ ਹਾਂ ਹਾਂ ਜੀ ਸਾਰੇ ਪਿੰਡ ਦੇ ਵਿੱਚ ਸਭ ਨਾਲ ਰਹਿਣ ਸਹਿਣ ਵਧੀਆ ਸੀ ਸਭ ਨੂੰ ਮਿਲ-ਜੁਲ ਕੇ ਗਾਇਨਗੇ ਸਾਰਿਆਂ ਨਾਲ ਵਧੀਆ ਰਹਿੰਦੇ ਸੀਗੇ ਬੱਚੇ ਕੀ ਕੁਛ ਬੱਚੇ ਕਿਹੜਾ ਦਾ ਡੇਟਾ ਇੱਕ ਮੇਰੀ ਇੱਕ ਬੇਟੀ ਹੈ ਜੀ ਬੱਚੇ ਬੇਟਾ 8th 2 ਚ ਹੈ 17 ਸਾਲ ਦੀ ਉਮਰ ਹੈ ਬੇਟੀ 9ਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ ਬੱਚਿਆਂ ਕੋਲ ਕੀ ਸੋਚ ਰਹੀ ਸੀ ਕੀ ਬਣਾਉਣਾ ਚਾਹੁੰਦੀ ਸੀ ਡੇਟਾ ਨੂੰ ਆਪੀਐਸ ਬਣਾਉਣ ਦੀ ਚਾਹੁੰਦੇ ਸੀ ਉਹਨਾਂ ਦੀ ਸੱਸ ਜੀ ਇਹਨਾਂ ਨੂੰ ਕਹਿਣਾ ਸੀ ਬੇਟਾ ਵਧੀਆ ਪੜ੍ਹੋ ਲਿਖੋ ਮੈਂ ਤੁਹਾਨੂੰ ਇੱਕ ਅਫਸਰ ਲੈਣ ਦੇ ਵਿੱਚ ਭਰਤੀ ਕਰਾਂਗਾ ਜਦੋਂ ਉਹਨਾਂ ਆਏ ਸੀਗੇ ਛੁੱਟੀ ਤੇ ਤੁਹਾਡੇ ਨਾਲ ਇਹ ਹੋਈ ਗੱਲਬਾਤ ਬੱਚੇ ਬਾਰੇ ਹਾਂਜੀ ਬੱਚੇ ਬਾਰੇ ਸੁਹਾ ਸ਼ਾਮ ਇਹੀ ਕਹਿੰਦੇ ਵੀ ਇਹਨਾਂ ਨੂੰ ਆਪਾਂ ਨੇ ਵਧੀਆ ਪੜਾ ਲਖਿਆ ਕਿ ਵਧੀਆ ਇੱਕ ਅਫਸਰ ਬਣਾਉਣੇ ਨੇ ਮੈਂ ਮਾਰ ਮੈਸੇਜ ਕਰਦੀ ਸੀ ਆਪਣੀ ਪਤੀ ਦੇ ਵਿੱਚ ਸ਼ੇਅਰ ਇਹ ਮੈਂ ਬਹੁਤ ਵੱਡਾ ਮਾਨ ਵਿਸ਼ਵਾਸ ਕਰਦੀ ਹਾਂ ਮਾਨ ਕਰਦੀ ਹਾਂ ਕਿ ਉਹ ਦੇਸ਼ ਦੀ ਸੇਵਾ ਲਈ ਆਪਣੀ ਜਾਨ ਦੀ ਕੁਰਬਾਨੀ ਦਿੱਤੀ ਹੈ ਉਹਨਾਂ ਨੇ ਸਹੀਦੀ ਪਾਈ ਹੈ ਮੈਨੂੰ ਗਰਵ ਹੈ ਇਸ ਚੀਜ਼ ਦਾ ਪਰ ਜੋ ਮੈਨੂੰ ਲਾਈਫ ਦੇ ਵਿੱਚ ਘਾਟਾ ਪੈ ਗਿਆ ਚਲੋ ਉਹ ਤਾਂ ਨਹੀਂ ਗੱਲ ਬਣਦੀ ਪਰ ਮੈਨੂੰ ਮਾਣ ਬਹੁਤ ਆ ਆਪਣੇ ਗੁਰਵੀਰ ਸਿੰਘ ਪਤੀ ਤੇ ਕਿਉਂ ਦੇਸ਼ ਵਾਸਤੇ ਆਪਣੀ ਜਿੰਦ ਜਾਨ ਲਾ ਗਏ। ਜਿਹੜਾ ਪਿੰਡਾ ਮਹੌਲ ਜਿਹੜਾ ਹੈਗਾ ਗੱਲ ਨਹੀਂ ਦੱਸਦਾ ਕਿੰਤਰਾਂ ਲੋਕ ਆ ਰਹੇ ਨੇ ਜਿਵੇਂ ਸ਼ਹੀਦ ਹੋ ਕੇ ਪਾ ਲਈ ਇਹਨਾਂ ਨੂੰ ਪਿਆਰ ਕਰਨ ਦੇ ਲਈ ਬਹੁਤ ਪਿਆਰ ਕਰ ਰਹੇ ਨੇ ਜੀ ਲੋਕ ਲੋਕਾਂ ਤੋਂ ਵੀ ਸਾਰੇ ਪਿੰਡ ਦੇ ਵਿੱਚ ਵੀ ਤਵੇ ਬੰਦ ਹੋਏ ਪਏ ਨੇਗੇ। ਯਾਨੀ ਕਿ ਬਹੁਤ ਦੁੱਖ ਮਨਾਇਆ ਹੈਗਾ ਸਾਰੇ ਪਿੰਡ ਦੇ ਲੋਕਾਂ ਨੇ। ਔਰ ਜੋ ਵੀ ਪੈਣ ਪਾਈ ਵਾਲੇ ਦਿਵਾਲੇ ਵਾਲੇ ਸਾਬ ਆਪਣੇ ਲਈ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ ਮੇਰੇ ਕੋਲ। ਤੁਹਾਡੀ ਕੋਈ ਗੱਲਬਾਤ ਹੋਈ ਕਿ ਦੋਨੋਂ ਦਾ ਪਾਰਕ ਸਰੀਰ ਇਧਰ ਤਰਵਾਣਾ ਹੈਗਾ ਪਿੰਡ ਉੱਤਰੋਂ ਪਹੁੰਚਣਾ ਹੈ। ਅੱਜ ਸ਼ਾਮ ਨੂੰ ਕਹਿੰਦੇ ਆ ਜੀ ਆਪਣਾ ਪਟਿਆਲੇ ਪਹੁੰਚਣਗੇ ਤੇ ਸਵੇਰ 7-8 ਵਜੇ ਦਾ ਟਾਈਮ ਦੇ ਰਹੇ ਨੇਗੇ। ਪਿੰਡ ਆ ਜਾਣਗੇ। ਸੰਸਕਾਰ ਦਾ 9:00 6:00 8:00 9:00 ਵਜੇ ਦਾ ਟਾਈਮ ਦੱਸ ਰਹੇ ਨੇ। ਕੋਈ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਯਾਦਗਾਰ ਜਿਹੜੀ ਤੁਹਾਨੂੰ ਕੁਝ ਕਹਿ ਕੇ ਗਏ ਹੁਣ ਦੱਸਤੀ ਗਏ ਹੁਣ ਤੁਹਾਨੂੰ ਕੁਝ। ਉਹ ਤਾਂ बस ਇਹੀ ਕਹਿ ਰਹੇ ਸੀ ਕਿ ਵਧੀਆ ਪਰ ਬੱਚਿਆਂ ਦਾ ਦੇਖਭਾਲ ਕਰਨੀ ਹੈ ਤੁਸੀਂ ਨੇ ਵੀ ਮੈਂ ਤਾਂ ਆਪਣੀ ਡਿਊਟੀ ਚੱਲਿਆਂਗਾ ਮੈਂ ਉੱਥੇ ਸੇਵਾ ਕਰ ਰਿਹਾ ਤੁਸੀਂ ਆਪਣੇ ਬੱਚਿਆਂ ਦਾ ਆਪਣੇ ਪਰਿਵਾਰ ਦਾ ਧਿਆਨ ਰੱਖਣਾ ਲਓ ਬੱਚਿਆਂ ਨੂੰ ਸੁਪਨਾ ਪੂਰਾ ਇਹਦਾ ਕਿੱਥੇ ਹੋਏਗਾ ਹਾਂਜੀ ਮੈਂ ਪੂਰਾ ਜੋਸ਼ ਨਾਲ ਰੋਜ਼ ਨਾਲ ਵੀ ਆਪਣੇ ਬੱਚਿਆਂ ਨੂੰ ਪੂਰੀ ਗੰਮ ਜਵੀ ਹਾਸਲ ਕਰਵਾਵਾਂਗੀ ਉਹਨਾਂ ਦੇ ਕਹਿਣੇ ਤੇ ਚੱਲੂੰਗੀ ਜੋ ਸੁਪਨੇ ਸੀ ਮੈਂ ਪੂਰੇ ਕਰਵਾਉਂਗੀ ਆਪਣੇ ਬੱਚਿਆਂ ਤੋਂ ਕੰਮ ਟੋਡੋ ਕੰਨ ਜੀ ਦੇ ਆ ਤੁਹਾਡੇ ਪੁੱਤ ਨੇ ਸ਼ੀਰ ਦੀ ਪਾਈ ਹੋਈ ਹੈ ਇਸ ਤਰ੍ਹਾਂ ਦੇਖ ਲਓ ਪਰ ਉਹਨਾਂ ਮਿਲ ਕੇ ਗਏ ਨੇ ਪਿੱਛੇ ਗੱਲਬਾਤ ਕਰ ਕੇ ਇਹ ਕਿਤਾਬ ਗਈ ਨੇ ਮੇਰਾ ਪੁੱਤ ਬਹੁਤ ਲਾਇਕ ਬੰਦੇ ਦੀ ਬਹੁਤ ਸ਼ਿਆਣਾ ਬੁੱਤ ਤੇ ਮਾਣ ਆਇਆ ਹਾਂ ਮੈਨੂੰ ਪੂਰਾ ਦੇਖ ਲਈ ਜਿਹੜਾ ਹੈਗਾ ਦੇਖ ਵੀ ਰੱਖਿਆ ਕਰਦੇ ਸੋ ਆਪਣੀ ਜਾਣ ਮਾਰ ਕੇ ਹਾਂ ਬਹੁਤ ਕਿੰਨਾ ਰਮਾਲ ਮਹਿਸੂਸ ਕਰ ਰਹੀ ਹਾਂ ਵਾਹ ਤੁਹਾਨੂੰ ਇਹ ਸ਼ੁਭ ਕੌਣ ਨੇ ਤੇ ਦੀਆਂ ਕਿ ਬੱਚੇ ਨੇ ਬੱਚਿਆਂ ਦੇ ਸੱਤਾਂ ਤੱਕ ਰੱਖਣ ਨੂੰ ਵੀ ਸੀ ਆਪਣਾ ਹਾਂ ਹਾਂ ਕਿ ਕਿ ਬੱਚੇ ਉਪਰ ਕਿ ਕੁਸ਼ੂ ਐਂ ਦੰਦੇ ਵੀ ਸੁਖੀ ਆਬਦਾ ਉਹ ਸੁਖਣੀ ਮੇਰੀ ਜੀ ਬੱਤਾਂ ਗਾਂਤੀ ਵਿਆਹ ਬੱਚੇ ਮੇਰੇ ਆ ਕਰ ਲਿਖਣਾ ਐ ਹੱਥ ਦੇ ਘੇੜਦੇ ਕੈਨ ਨੁਕਤਾ ਦੀ ਜੋ ਕੀ ਤੇ ਜੰਗਾ ਇਹ ਨਾ ਕੋਈ ਤੁਹਾਡਾ ਇਹ ਨੰਬਰ ਵੀਰ ਸਿੰਘ ਹੈ ਤੇ ਮੈਂ ਪਬਜੀ ਜੀ ਤੇ ਗੁਰਵੀਰ ਸਿੰਘ ਦਾ ਭਰਾ ਹਾਂ ਜੀ ਸੋਤਾ ਔਰ ਜਦੋਂ ਆਏ ਛੁੱਟੀ ਘਟਣੇ ਤਾਂ ਤੁਹਾਨੂੰ ਮਿਲੇ ਕਰਨ ਗੱਲਾਂ ਬਾਤਾਂ ਹੋਈਆਂ ਮੇਰੇ ਪੂਰੀਆਂ ਗੱਲਾਂ ਬਾਤਾਂ ਜੀ ਇਹ ਖੇਤ ਪੂਰਾ ਖੇਤ ਦਾ ਕੰਮ ਕਰਾਇਆ ਜੀ ਦੀ ਕੋਣ ਆਇਆ ਤੇ ਉੱਥੇ ਮੈਨੂੰ ਆਹਦਾ ਜੀ ਅਸੀਂ ਕਹਿੰਦੇ ਜਿੰਨੇ ਫੌਜੀ ਛੁੱਟੀਆਂ ਆ ਹੁਣ ਕਹਿੰਦਾ ਸਾਨੂੰ ਸਾਰਿਆਂ ਨੇ ਕੇ ਦੇ ਬੀਜੀਰੀ ਬੀੜੀ ਮਿਲੀ ਰੁਪਏ ਸਾਰੇ ਕੰਮ ਕਰਾਉਣੇ ਸਾਰੇ ਵਧੀਆ ਕੰਮ ਕਰਾਏ ਨੇ ਤੇ ਜਾਂਦੋ ਮੈਨੂੰ ਕਹਿ ਕੇ ਵੀ ਗਿਆ ਵੀ ਖਾ ਪੀਣਾ ਕਹਿੰਦਾ ਤੂੰ ਬਿਮਾਰ ਰਹਿਣਾ ਕਹਿੰਦਾ ਦਿਹਾੜੀਆਂ ਲਾਣੀ ਆਉਗਾ ਮਾੜੀ ਕੋ ਸ਼ੋਪਿੰਗ ਸੀ ਕਰਨੀ ਸੀ ਮੇਰੇ ਤੋਂ ਵੱਡੀ ਵਾਸ਼ੇ ਸਰ ਵੱਡੀ ਉਹਨੇ 82 ਦਾ ਜਨਮ ਸੀ 42 ਸਾਲ ਲੱਗਣੇ ਇਸ ਮੰਤਜੋ ਇਹੋ ਜਿਹਾ ਸਵਾਤੀ ਕੋਈ ਵੀਰ ਦਾ ਸਵਾਦ ਹੀਰਾ ਬੰਦਾ ਦੀ ਯੂਟਿਊਬਰ ਵਰਗਾ ਤਾਂ ਬੰਦੀ ਨਹੀਂ ਤੀਗਾ ਮਤਲਬ ਮਰਾ ਨੇਕੀ ਦਾ ਇਨਾਂ ਦੀਗਾ ਜਦੋਂ ਹਣ ਛੁੱਟੀ ਆਈ ਸੀ ਇੱਕ ਗਰੀਬ ਪਰਿਵਾਰ ਦੀ ਉਹਨਾਂ ਦੇ ਕੋਲ ਬੇਟੀ ਲੈ ਬੱਚਾ ਹੋਇਆ ਕਰ ਆ ਕੇ ਉਹਨਾਂ ਨੂੰ ਤਜੀਰੀ ਲਾ ਕੇ ਦੇ ਗਿਆ 5 ਕਿਲੋ ਜਾ ਕੇ ਨਾਲ ਪੈਸੇ ਦੇ ਕੇ ਆ ਕਹਿੰਦਾ ਮੈਂ ਅਗਲੀ ਛੁੱਟੀ ਤੁਹਾਨੂੰ ਕੱਪੜੇ ਵੀ ਦੇ ਸਾਰੇ ਸਮਾ ਕੇ ਦੇਵਾਂਗਾ ਮਤਲਬ ਦਾਨੀ ਵੀ ਇਨਾਂ ਦੀਗਾ ਜਿਹਦੇ ਘਰੋਂ ਭੱਗ ਗਿਆ ਐ ਨਹੀਂ ਵੀ ਇਹ ਗਰੀਬ ਆ ਜਾ ਕਿਵੇਂ ਆ ਉਹਨਾਂ ਦੀ ਕਹੋ ਮੈਨੂੰ ਚਾਹ ਬਣਾ ਕੇ ਦੇ ਦਿਓ ਆਪਣੇ ਬਾਰਡਰ ਬਾਕਸ ਲਗਾਏ ਆਪਣੇ ਜਿਹੜੇ ਗੱਡੀ ਲਾਹ ਰਹੁੰਦੇ ਨੇ ਉਹਨਾਂ ਦੇ ਘਰੇ ਜਾ ਕੇ ਚਾਹ ਪੀਉਂਦਾ ਕੋਈ ਐ ਨਹੀਂ ਉਹ ਸੋਲਦਾ ਸੀਗਾ ਮੈਂ ਛੋਟੇ ਨੇ ਜਦ ਮੈਂ ਫੌਜੀ ਬੰਨਾ ਸਾਰਿਆਂ ਨਾਲ ਖੁਲ ਮਿਲ ਕੇ ਰਹਿੰਦਾ ਸੀਗਾ ਜਿਹਦੇ ਦਸਰ ਨੇ ਕਿ ਬੱਚਿਆਂ ਪ੍ਰਤੀ ਦੇਗਾ ਬਣਾ ਉਹਨੂੰ ਸੋਚ ਬੁੱਧਿਆ ਸੀ ਕਿ ਆ ਜੀ ਸੱਤਾਂ ਨਾ ਹਾਂ ਹਾਂ ਹੁੰਦੀ ਸੀ ਇਹ ਵਿਸ਼ੇਤ ਹੁੰਦੀ ਸੀ ਮੇਰੇ ਵੀ ਦੋ ਬੱਚੇ ਨੇ ਉਹ ਕਹਿੰਦਾ ਕਿ ਆਪਾਂ ਨੇ ਇਹਨਾਂ ਨੂੰ ਜੋਬ ਤੇ ਲਾਉਣਾ ਤੇ ਬੀ ਜੀ ਨੇ ਤੇ ਵੱਡੀ ਨੂੰ ਕਹਿੰਦੇ ਸੀ ਆਈਪੀਐਸ ਅਫਸਰ ਬਣਨਾ ਤੇ ਗੁੜੀਆਂ ਨੂੰ ਖੇਡ ਚ ਲਾਇਆ ਸੀ ਕਹਿੰਦਾ ਵੀ ਇਹਨੂੰ ਮੈਂ ਇੰਡੀਆ ਦੀ ਖੇਡ ਚ ਉਹ ਕਰਨਾ ਚਾਹਣਾ ਤੇ ਬੱਚਿਆ ਪ੍ਰਤੀ ਦਬਾਅ ਰੱਖਦਾ ਕਿ ਉਹ ਆਪਦਿਆਂ ਪ੍ਰਤੀ ਮੇਰੇਆਂ ਪ੍ਰਤੀ ਬਹੁਤ ਪੂਰਾ ਰੱਖਦੇ ਸੀ 2.5 ਦੇ ਸਾਡੀ ਕਿ ਬਹੁਤ ਨਹੀਂ ਦੀਆ ਜੀ ਹੋਈ ਜਾਂ ਉਹ ਤਾਂ ਉਹਨਾਂ ਦਾ ਪਾਰਟੀ ਸੀ ਪਹੁੰਚਣਾ ਕਰਨਾ ਸਿਸਟਮ ਤੇ ਤਿਆਰੀਆਂ ਤਾਂ ਸਾਡੇ ਲੋਕਾਂ ਨੂੰ 7 ਵਜੇ ਪਹੁੰਚ ਜਾਣਗੇ ਵੀਰੇ ਤੇ ਉਹਨਾਂ ਨੇ ਸਾਨੂੰ ਸਾਢੇ 8 ਵਜੇ ਦਾ ਟਾਈਮ ਦਿੱਤਾ ਤੇ ਪਹਿਲਾਂ ਤੈਨੂੰ ਸਾਨੂੰ ਪੁੱਛਿਆ ਸੀ ਵੀ ਦਸਪਾਰ ਦਾ ਟਾਈਮ ਦੱਸੋ ਤੇ ਆਪਣੇ ਵੱਲੋਂ ਤਿਆਰੀਆਂ ਨੇ ਸਾਰੀਆਂ ਜੀ ਕੋਈ ਪ੍ਰਸ਼ਾਸਨਿਕ ਤੌਰ ਤੇ ਕੋਈ ਪਹੁੰਚ ਕੀਤੀ ਪ੍ਰਸ਼ਾਸਨ ਨੇ ਕੋਈ ਜਗ੍ਹਾ ਵੀ ਦੇਖ ਲਈ ਕੋਈ ਕਿਸੇ ਤਰ੍ਹਾਂ ਦਾ ਕੋਈ ਨਹੀਂ ਹਰੇ ਕੋਈ ਪ੍ਰਸ਼ਾਸਨ ਨੇ ਮੇਰੇ ਪਟਵਾਰੀ ਸਾਹਿਬ ਆਏ ਨੇ ਤੇ ਫੋਨ ਤਾਂ ਵੈਸੇ ਆਈ ਗਈ ਸੀ ਮਨ ਦੇ ਪਟਵਾਰੀ ਸਾਹਿਬ ਸਵੇਰੇ ਆ ਕੇ ਗਏ ਨੇ ਤੇ ਹੋਰ ਤਾਂ ਕੋਈ ਅਫਸਰ ਆਇਆ ਨਹੀਂ ਜੀ